ਵਿਆਹ, ਸੁਪਨਾ ਅਤੇ ਧੋਖਾ। ਗੁਰਵਿੰਦਰ ਸਿੰਘ ਇੱਕ ਸਾਦਾ ਨਰਮ ਦਿਲ ਮੁੰਡਾ, ਕਿਸਾਨ ਦੇ ਘਰ ਜੰਮਿਆ, ਸੱਚਾ ਸੁਭਾਅ ਵਾਲਾ। ਰਿਸ਼ਤਾ ਆਉਂਦਾ ਹੈ ਰੁਪਿੰਦਰ ਕੌਰ, ਸੁੰਦਰ, ਬੁੱਧੀਮਾਨ, ਖੁਸ਼ਮਿਜਾਜ ਅਤੇ ਅੰਦਰੋਂ ਬੇਚੈਨ। ਦੋਵਾਂ ਦਾ ਵਿਆਹ ਹੁੰਦਾ ਹੈ। ਘਰ ਵਿੱਚ ਖੁਸ਼ੀਆਂ, ਸੱਸ ਸਹੁਰੇ ਦੀਆਂ ਅੱਖਾਂ ਦੇ ਵਿੱਚ ਬਲਦੀ ਖੁਸ਼ੀ, ਪਰ ਰੁਪਿੰਦਰ ਦੀਆਂ ਅੱਖਾਂ ਦੇ ਵਿੱਚ ਕੁਝ ਹੋਰ ਸੀਗਾ। ਕੈਨੇਡਾ ਦੀ ਚਮਕ ਅਤੇ ਇੱਕ ਨਵਾਂ ਰਿਸ਼ਤਾ। ਰੁਪਿੰਦਰ ਕੈਨੇਡਾ ਜਾਂਦੀ ਹੈ। ਇੱਥੇ ਤੱਕ ਕਹਾਣੀ ਸਧਾਰਨ ਹੈ, ਪਰ ਫਿਰ ਦਾਖਲ ਹੁੰਦਾ ਹੈ ਇੱਕ ਹੋਰ ਮੁੰਡਾ। ਦੋਵਾਂ ਦੀ ਮੁਲਾਕਾਤ, ਦੋਸਤੀ, ਨੇੜਤਾ ਅਤੇ ਫਿਰ ਗੱਲ ਪਹੁੰਚਦੀ ਹੈ ਪਿਆਰ ਤੱਕ। ਰੁਪਿੰਦਰ ਦਾ ਦਿਲ ਕੈਨੇਡਾ ਵਿੱਚ ਅਟਕ ਜਾਂਦਾ ਹੈ, ਪਰ ਉਸ ਦੀ ਜ਼ਿੰਦਗੀ ਭਾਰਤ ਵਿੱਚ ਹੈ। ਗੁਰਵਿੰਦਰ। ਸ਼ੁਰੂ ਹੁੰਦਾ ਹੈ ਧੋਖੇ ਦਾ ਸਫ਼ਰ, ਡਿਪੋਰਟ, ਦਾਅਵਾ ਅਤੇ ਸਾਜ਼ਿਸ਼। ਦੋ ਹਜ਼ਾਰ ਚੌਵੀ ਦੋਵੇਂ ਕੈਨੇਡਾ ਤੋਂ ਡਿਪੋਰਟ ਹੋ ਕੇ ਪੰਜਾਬ ਆ ਜਾਂਦੇ ਹਨ। ਹੁਣ ਦੋਹਾਂ ਦਾ ਇੱਕ ਹੀ ਟੀਚਾ, ਗੁਰਵਿੰਦਰ ਰਾਹ ਵਿੱਚ ਰੁਕਾਵਟ ਹੈ, ਉਸ ਨੂੰ ਹਟਾਉਣਾ ਪਵੇਗਾ। ਫੇਰ ਕੀ ਬਣਦਾ? ਉਹੀ ਮੁੰਡਾ ਕਹਿੰਦਾ, ਜੇਕਰ ਤੂੰ ਮੇਰੇ ਨਾਲ ਰਹਿਣਾ ਚਾਹੁੰਦੀ ਹੈ ਤਾਂ ਆਪਾਂ ਨੂੰ ਇਸ ਨੂੰ ਰਾਹ ਦੇ ਵਿੱਚੋਂ ਹਟਾਉਣਾ ਪਵੇਗਾ, ਜਾਂ ਫਿਰ ਤੂੰ ਮੇਰੇ ਨਾਲ ਰਹਿਣਾ ਚਾਹੁੰਦੀ ਹੈ ਤਾਂ ਇਹਨੂੰ ਸਾਈਡ ਤੇ ਕਰਨਾ ਪਵੇਗਾ। ਫੇਰ ਕੀ, ਰੁਪਿੰਦਰ ਦਿਲੋਂ ਕਮਜ਼ੋਰ, ਦਿਮਾਗੋਂ ਕਠੋਰ, ਉਹ ਹਾਂ ਕਰ ਦਿੰਦੀ ਹੈ ਮੁੰਡੇ ਨੂੰ। ਉਸ ਤੋਂ ਬਾਅਦ ਚੱਲਦਾ ਅਸਲ ਜ਼ਿੰਦਗੀ ਦਾ ਰਾਸਤਾ। ਹੱਤਿਆ ਦੀ ਰਾਤ, ਇੱਕ ਠੰਡੀ ਰਾਤ, ਘਰ ਵਿੱਚ ਖਾਮੋਸ਼ੀ, ਚੰਦ ਦੀ ਰੋਸ਼ਨੀ ਛੱਤ ਤੇ ਪੈਂਦੀ ਰਹੀ। ਗੁਰਵਿੰਦਰ ਉੱਪਰ ਹੁੰਦਾ ਹੈ, ਰੁਪਿੰਦਰ ਹੌਲੀ ਜਿਹੇ ਜਣੇ ਉੱਪਰ ਨੂੰ ਜਾਂਦੀ ਹੋਈ। ਫਿਰ ਤਾਂ ਉਹਦੇ ਪਿੱਛੇ ਜਦੋਂ ਪਰਛਾਵਾਂ ਪੈਂਦਾ ਹੈ ਤਾਂ ਫਿਰ ਉਹ ਉਸ ਮੁੰਡੇ ਨੂੰ ਦੇਖਦਾ ਹੈ। ਗੁਰਵਿੰਦਰ, ਇਹ ਕੀ ਹੋ ਰਿਹਾ ਰੁਪਿੰਦਰ, ਤੂੰ ਤੂੰ ਇਹਨਾਂ ਨਾਲ? ਰੁਪਿੰਦਰ ਦੀਆਂ ਅੱਖਾਂ ਡਰ ਨਾਲ ਭਰੀਆਂ, ਪਰ ਚਿਹਰੇ ਤੇ ਬੇਰਹਿਮੀ। ਫਿਰ ਉਹ ਮੁੰਡਾ ਕਹਿੰਦਾ, ਹੋ ਗਿਆ ਤੇਰਾ ਸਮਾਂ ਮੁਕੰਮਲ। ਇੱਕ ਮੁੱਕਾ, ਇੱਕ ਧੱਕਾ, ਇੱਕ ਆਖਰੀ ਸਾਹ ਅਤੇ ਸੱਚੀ ਜ਼ਿੰਦਗੀ ਦਾ ਸਧਾਰਨ ਮੁੰਡਾ ਮਰ ਜਾਂਦਾ ਹੈ। ਲਾਸ਼ ਛੱਤ ਦੇ ਉੱਤੇ ਪਈ ਰਹਿੰਦੀ ਹੈ। ਰੁਪਿੰਦਰ ਦੌੜ ਕੇ ਕਲੋਨੀ ਵਿੱਚ ਸ਼ੋਰ ਮਚਾਉਂਦੀ ਹੈ, ਓਏ ਗੁਰਵਿੰਦਰ ਛੱਤ ਤੇ ਮਰਿਆ ਪਿਆ ਹੈ। ਪਰ ਅਸਲ ਸੱਚ ਸਸਪੈਂਸ ਹੁਣ ਸ਼ੁਰੂ ਹੁੰਦਾ ਹੈ। ਪੁਲਿਸ ਐਂਟਰੀ, ਸੱਚ ਦਾ ਖੁਲਾਸਾ, ਡੀਐਸਪੀ ਦੀ ਐਂਟਰੀ। ਉਹ ਕਹਿੰਦਾ ਹੈ, ਇੱਥੇ ਕਹਾਣੀ ਕੁਝ ਹੋਰ ਹੀ ਹੈ, ਦੋਸ਼ੀ ਕੋਈ ਹੋਰ ਹੈ। ਕਾਲ ਰਿਕਾਰਡਿੰਗ ਖੋਲ੍ਹਦੇ ਹਨ, ਲੋਕੇਸ਼ਨ ਡਾਟਾ ਮਿਲਦਾ ਹੈ, WhatsApp ਚੈਟਾਂ ਖੁੱਲ੍ਹਦੀਆਂ ਹਨ, ਸੱਚ ਸਾਹਮਣੇ। ਰੁਪਿੰਦਰ ਦੇ ਹੱਥ ਕੰਬਦੇ ਨੇ। ਪੁਲਿਸ ਹੱਥ ਕੜੀਆਂ ਪਾ ਕੇ ਕਹਿੰਦੀ, ਸੱਚ ਕੋਈ ਨਹੀਂ ਬਚ ਸਕਦਾ ਤੇ ਨਾ ਹੀ ਸੱਚ ਤੋਂ ਕੋਈ ਬਚਿਆ। ਰੁਪਿੰਦਰ ਮਹਿਲਾ ਜੇਲ੍ਹ ਵਿੱਚ, ਮੁੰਡੇ ਨੂੰ ਫੜ ਲੈਂਦੀ ਹੈ ਪੁਲਿਸ ਤੇ ਫਿਰ ਕੀ, ਉਸ ਤੋਂ ਬਾਅਦ ਚ ਉਹਨਾਂ ਤੇ ਕਾਰਵਾਈ ਹੁੰਦੀ ਹੈ ਸਟਾਰਟ। ਪਰ ਕਹਾਣੀ ਮੁੱਕਦੀ ਇੱਥੇ ਨਹੀਂ।
ਰੁਪਿੰਦਰ ਜੇਲ੍ਹ ਦੀਆਂ ਖਿੜਕੀਆਂ ਤੋਂ ਬਾਹਰ ਤੱਕਦੀ ਹੈ। ਪਛਤਾਵਾ, ਡਰ, ਟੁੱਟ ਚੁੱਕੀਆਂ ਖੁਸ਼ੀਆਂ। ਜੋ ਪਿਆਰ ਧੋਖੇ ਤੇ ਬਣਦਾ ਹੈ, ਉਹ ਅੰਤ ਵਿੱਚ ਸਿਰਫ ਤਬਾਹੀ ਲੈ ਕੇ ਆਉਂਦਾ ਹੈ। ਇਹ ਸਾਰਿਆਂ ਨੂੰ ਮੈਂ ਕਹਿਣਾ, ਇਹ ਇੱਕ ਸਟੋਰੀ ਬਣ ਗਈ ਹੈ, ਪਰ ਬੇਨਤੀ ਹੈ ਹੱਥ ਜੋੜ ਕੇ ਹਰ ਇੱਕ ਕੁੜੀ ਨੂੰ, ਹਰ ਇੱਕ ਭੈਣ ਨੂੰ ਕਿ ਆਪਣੇ ਮਾਂ ਪਿਓ ਦੀ ਇੱਜ਼ਤ ਤੁਹਾਡੇ ਹੱਥ ਦੇ ਵਿੱਚ ਹੈ। ਜੋ ਕੁਝ ਅੱਜ ਉਸ ਕੁੜੀ ਨੇ ਕੀਤਾ ਹੈ, ਇੱਕ ਨੌਜਵਾਨ ਮੁੰਡਾ ਸੋਹਣਾ ਸੁਨੱਖਾ ਜਿਹਨੂੰ ਇਸ ਦੁਨੀਆ ਤੋਂ ਜਾਣਾ ਪੈ ਗਿਆ, ਐਦਾਂ ਦਾ ਕੋਈ ਵੀ ਸਟੈਪ ਨਾ ਚੱਕਿਓ। ਜੇ ਤੁਹਾਨੂੰ ਲੱਗਦਾ ਹੈ ਕਿ ਹਾਂ ਤੁਸੀਂ ਉਹਦੇ ਨਾਲ ਨਹੀਂ ਰਹਿ ਸਕਦੀਆਂ, ਤਾਂ ਉਹਦੇ ਨਾਲ ਐਦਾਂ ਦਾ ਕੁਝ ਕਦੇ ਵੀ ਨਾ ਕਰਿਓ, ਕਿਉਂਕਿ ਜੇ ਤੁਹਾਨੂੰ ਕੁਝ ਗਲਤ ਲੱਗਦਾ ਹੈ, ਉਹਦਾ ਡਿਸੀਜਨ ਪੁਲਿਸ ਲੈਂਦੀ ਹੈ, ਕੋਰਟ ਲੈਂਦੀਆਂ ਹਨ, ਪਰ ਤੁਹਾਡੇ ਹੱਥ ਦੇ ਵਿੱਚ ਕਿਸੇ ਦੀ ਜਾਨ ਲੈ ਜਾਣਾ ਇਹ ਕਾਨੂੰਨ ਨਹੀਂ ਕਹਿੰਦਾ। ਸੋ ਮੇਰੀ ਬੇਨਤੀ ਹੈ, ਪਿਆਰ ਨਾਲ ਰਿਹਾ ਕਰੋ। ਇਸ ਦੁਨੀਆ ਦੇ ਵਿੱਚ ਵਾਰੀ-ਵਾਰੀ ਆਪਾਂ ਕਿਸੇ ਨੇ ਨਹੀਂ ਆਉਣਾ। ਇਸ ਵੀਡੀਓ ਦੇ ਵਿੱਚ ਜੋ ਵੀ ਲਾਈਨਾਂ ਵਰਤੀਆਂ ਗਈਆਂ ਹਨ, ਸਿਰਫ ਇੱਕ ਸਟੋਰੀ ਟਾਈਪ ਵਰਤੀਆਂ ਗਈਆਂ ਹਨ, ਪਰ ਅਸਲ ਸੱਚ ਤੁਸੀਂ ਨਿਊਜ਼ ਚੈਨਲਾਂ ਤੇ, ਸੋਸ਼ਲ ਮੀਡੀਆ ਤੇ ਚੱਲ ਰਿਹਾ ਉਹ ਵੱਲ ਧਿਆਨ ਕਰਿਓ। ਕਦੇ ਵੀ ਕੋਈ ਗਲਤੀ ਨਾ ਕਰਿਓ ਜਿਹਦੇ ਨਾਲ ਤੁਹਾਨੂੰ ਇਹੋ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਜਾਏ। ਧੰਨਵਾਦ ਜੀ।